ਇਸ ਵਾਸਤੇ ਸਾਡੇ ਸੁਭਾਅ ਬਣ ਚੁੱਕੇ ਨੇ ਵੀ ਜਿਹੜਾ ਅਸੀਂ ਚੰਗਾ ਕੰਮ ਕਰਦੇ ਹਾਂ ਨਾ, ਉਹ ਸਾਡਾ ਲੇਖੇ ਲੱਗਦਾ ਪਿਆ, ਤੇ ਜਿਹੜਾ ਬੁਰਾ ਕੰਮ ਹੈ ਨਾ, ਉਹ ਲੇਖੇ ਨਹੀਂ ਲੱਗਦਾ ਪਿਆ। ਸੱਜਣੋ ਨਹੀਂ, ਮਹਾਤਮਾ ਤੁਲਸੀਦਾਸ ਜੀ ਹਜ਼ੂਰ ਪਾਤਸ਼ਾਹ ਦੀ ਗੁਰਬਾਣੀ, ਸਿਆਣਿਆਂ ਦੀ ਮੱਤ, ਉਹ ਕਹਿੰਦੀ ਆ ਪਈ ਇਹ ਤੁਹਾਡੇ ਬੀਜ ਨੇ ਸਾਧ ਸੰਗਤ ਜੀ, ਇਹ ਬੀਜ ਨੇ। ਨਿੰਦਿਆ, ਚੁਗਲੀ, ਈਰਖਾ, ਦੁਬਿਧਾ, ਵਿਸ਼ੇ ਵਿਕਾਰ, ਹੇਰਾ ਫੇਰੀ, ਵਲ ਛਲ, ਠੱਗੀ ਚੋਰੀ ਯਾਰੀ, ਇਹ ਬੀਜ ਨੇ। ਤੇ ਸੱਜਣੋ, ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ ਚਰਨਾਂ 'ਚ ਪ੍ਰਾਰਥਨਾ ਕੀਤੀ ਹੈ ਨਾ, ਇਹ ਇਸ ਗੱਲ ਨੂੰ ਸਪਸ਼ਟੀਕਰਨ ਕਰਨ ਦੇ ਵਾਸਤੇ ਇਸੇ ਤਰ੍ਹਾਂ ਇਹ ਬੀਜ ਬੀਜੇ ਉੱਗੇ ਵੇਖਣੇ ਜੇ ਤੇ ਫਿਰ ਪਿੰਗਲਵਾੜੇ ਚਲੇ ਜਾਓ ਸਾਧ ਸੰਗਤ 'ਚ, ਉਹ ਉੱਥੇ ਚਲੇ ਜਾਓ, ਇਹ ਬੀਜ ਉੱਗੇ ਜੋ ਉੱਥੇ ਗੁਰੂ ਦੇ ਪਿਆਰੇ। ਇਹ ਮੇਰੀਆਂ ਕੋਈ ਕਿਤਾਬੀ ਗੱਲਾਂ ਨਹੀਂ, ਤੁਸੀਂ ਕਿਤਾਬੀ ਗੱਲਾਂ ਆਖੋ, ਕਿਤਾਬੀ ਗੱਲਾਂ ਨਹੀਂ ਇਹ, ਇਹ ਸਤਿਗੁਰੂ ਦੀ ਬਖਸ਼ਿਸ਼ ਹੈ ਸਾਧ ਸੰਗਤ 'ਚ। ਉਹ ਜਿਹੜਾ ਪਿੰਗਲਵਾੜਾ ਹੈ ਨਾ, ਉੱਥੇ ਕੋਈ ਮਾਮੂਲੀ ਬੰਦੇ ਨਹੀਂ ਜੇ। ਤੁਸੀਂ ਆਖੋ ਉੱਥੇ ਮਾਮੂਲੀ ਬੰਦੇ ਨੇ, ਉੱਥੇ ਬੜੇ ਬੜੇ ਵਕੀਲ, ਬੜੇ ਬੜੇ ਜੱਜ, ਬੜੇ ਬੜੇ ਸੰਤ ਮਹਾਤਮਾ, ਬੜੇ ਬੜੇ ਗਿਆਨੀ ਧਿਆਨੀ, ਬੜੇ ਬੜੇ ਨੇਤਾ ਤੇ ਬੜੇ ਬੜੇ ਲੀਡਰ ਨੇ ਪਿਛਲੇ ਜਨਮਾਂ ਦੇ ਉਸ ਪਿੰਗਲਵਾੜੇ 'ਚ ਸਾਧ ਸੰਗਤ 'ਚ। ਬਹੁਤ ਧਿਆਨ ਦਿਓ ਜੀ ਮੇਰੀ ਗੱਲ ਦਾ, ਉੱਥੇ ਕੋਈ ਮਾਮੂਲੀ ਬੰਦਾ ਨਹੀਂ ਜੇ। ਜਿਨ੍ਹਾਂ ਨੇ ਬੀਜ ਬੀਜੇ ਸੀ ਸਾਧ ਸੰਗਤ 'ਚ, ਜਿਨ੍ਹਾਂ ਨੇ ਬੀਜ ਬੀਜੇ ਸੀ ਨਾ, ਉਹ ਹੁਣ ਉੱਗੇ ਨੇ, ਉੱਗ ਪਏ ਨੇ। ਦਿਨ ਦਾ ਨਹੀਂ ਪਤਾ, ਰਾਤ ਦਾ ਨਹੀਂ ਪਤਾ, ਵਿਸ਼ਟਾ ਦਾ ਨਹੀਂ ਪਤਾ, ਪਿਸ਼ਾਬ ਦਾ ਨਹੀਂ ਪਤਾ, ਆਪਣੇ ਦਾ ਨਹੀਂ ਪਤਾ, ਬਗਾਨੇ ਦਾ ਨਹੀਂ ਪਤਾ, ਦਿਨ ਦਾ ਨਹੀਂ ਪਤਾ, ਰਾਤ ਦਾ ਨਹੀਂ ਪਤਾ, ਸਰਦੀ ਦਾ ਨਹੀਂ ਪਤਾ, ਗਰਮੀ ਦਾ ਨਹੀਂ ਪਤਾ। ਸੰਗਲ ਲੱਗੇ ਨੇ, ਹੁਣ ਰੱਸੇ ਲੱਗੇ ਪਏ ਨੇ ਸਾਧ ਸੰਗਤ 'ਚ, ਪਏ ਨੇ ਰੱਸੇ ਗੁਰੂ ਦੇ ਪਿਆਰੇ। ਉਹ ਬੀਜ ਉੱਗੇ ਨੇ ਸਾਧ ਸੰਗਤ 'ਚ, ਉੱਗ ਪਏ ਨੇ ਬੀਜ ਗੁਰੂ ਦੇ, ਖਾਂਦਾ ਜਾਣੇ ਜੀਓ। ਉਹ ਜਿਹੜੇ ਬੜੇ ਬੜੇ ਜੱਜ ਸੀ ਨਾ, ਵਕੀਲ ਸੀ, ਸਾਧੂ ਸੰਤ ਮਹਾਤਮਾ ਗਿਆਨੀ ਧਿਆਨੀ ਸਨ ਨਾ, ਬੜੇ ਬੜੇ ਨੇਤਾ ਸਨ, ਬੜੇ ਬੜੇ ਲੀਡਰ ਸਨ ਨਾ, ਉਹ ਬੀਜ ਉੱਗ ਪਏ ਨੇ, ਹੁਣ ਉੱਗ ਪਏ ਨੇ ਸਾਧ ਸੰਗਤ 'ਚ। ਹੁਣ ਖਾ ਪੁੱਤ ਇਹਨਾਂ ਨੂੰ ਸਾਧ ਸੰਗਤ 'ਚ, ਇਹਨਾਂ ਨੂੰ ਖਾ ਗੁਰੂ ਦੇ ਪਿਆਰੇ। ਇਸ ਵਾਸਤੇ ਦਾਸ ਇਹ ਪ੍ਰਾਰਥਨਾ ਕਰਦਾ ਤੁਹਾਡੇ ਚਰਨਾਂ ਦੇ ਵਿੱਚ, ਬੜਾ ਚੰਗਾ ਹੈ ਤੁਸੀਂ ਸ੍ਰੀ ਭੈਣੀ ਸਾਹਿਬ ਦੀ ਯਾਤਰਾ ਕਰਦੇ ਹੋ, ਸਤਿਗੁਰਾਂ ਦੇ ਚਰਨਾਂ 'ਚ ਆਉਂਦੇ ਹੋ, ਬੜਾ ਹੀ ਚੰਗਾ ਹੈ। ਹਰਿਦੁਆਰ ਜਾਂਦੇ ਹੋ, ਬੜਾ ਹੀ ਚੰਗਾ ਹੈ। ਹਜੂਰ ਸਾਹਿਬ ਜਾਂਦੇ ਹੋ, ਬੜਾ ਹੀ ਚੰਗਾ ਹੈ। ਪਟਨਾ ਸਾਹਿਬ ਆਦਿ ਜਾਂਦੇ ਹੋ, ਬੜਾ ਹੀ ਚੰਗਾ ਹੈ। ਪਰ ਕਿਤੇ ਮੇਰੀ ਗੱਲ ਨੂੰ, ਮੇਰੀ ਬੇਨਤੀ ਯਾਦ ਰੱਖਿਓ ਜੇ, ਕਿਤੇ ਕਿਤੇ ਪਿੰਗਲਵਾੜੇ ਵੀ ਜਾਇਆ ਕਰੋ ਸਾਧ ਸੰਗਤ 'ਚ, ਉੱਥੇ ਜਾਇਆ ਕਰੋ, ਤੁਹਾਡੇ ਮਨ ਨੂੰ ਪਤਾ ਲੱਗੇ ਇਹਨਾਂ ਨੂੰ ਕੀ ਹੋਇਆ। ਉਹ ਮਨੁੱਖ ਜੂਨ ਨਹੀਂ, ਉਹ ਉਹ ਮਨੁੱਖ ਜੂਨ ਹੈ ਸਾਧ ਸੰਗਤ 'ਚ।